ਪੰਚਾਇਤੀ ਚੋਣਾਂ ਦਾ ਬਿਗਲ ਵੱਜਣ ਦੇ ਨਾਲ ਨਾਲ ਲੋਕਤੰਤਰ ਦਾ ਵੀ ਬਹੁਤ ਵੱਡਾ ਘਾਣ ਹੋਇਆ, ਲੋਕਤੰਤਰ ਦੀਆਂ ਧੱਜੀਆਂ ਉਡਾਈਆਂ ਗਈਆਂ। ਗੱਲ ਜੀਰੇ ਦੀ ਨਹੀਂ ਰਹੀ, ਗੱਲ ਹੋਰ ਵੀ ਸ਼ਹਿਰਾਂ ਦੇ ਵਿੱਚ, ਮਾਨਸਾ ਦੇ ਵਿੱਚ ਕਤਲ, ਜੀਰਾ ਦੇ ਵਿੱਚ ਨੰਗਾ ਗੁੰਡਾਗਰਦੀ ਦਾ ਜਿਹੜਾ ਨਾਚ ਹੋਇਆ, ਇਹ ਕਿਸੇ ਦੀ ਅੱਖੋਂ ਪਰੋਖੇ ਨਹੀਂ। ਸੋ ਸਮਝ ਨਹੀਂ ਆਉਂਦੀ ਕਿ ਜਿਹੜੀ ਅਸੀਂ ਆਮ ਆਦਮੀ ਪਾਰਟੀ ਨੂੰ ਆਮ ਕਹਿ ਕੇ ਲੋਕਾਂ ਨੇ ਸਵੀਕਾਰ ਕੀਤਾ ਸੀ ਕਿ ਆਮ ਘਰਾਂ ਦੇ ਉੱਠੇ ਤੇ ਆਮ ਲੋਕਾਂ ਦੇ ਜਿਹੜੇ ਦੁੱਖ ਤਕਲੀਫਾਂ ਨੂੰ ਸਮਝਣਗੇ, ਉਸ ਆਮ ਆਦਮੀ ਪਾਰਟੀ ਦੀਆਂ ਜੇ ਕਹੀਏ ਬੋਲੀਆਂ ਜਿਹੜੀਆਂ 35 ਲੱਖ, 60 ਲੱਖ, 2 ਕਰੋੜ, 10-10 ਲੱਖ ਤਾਂ ਸਾਡੇ ਏਰੀਏ 'ਚ ਆਮ ਚੱਲੀਆਂ। ਸਰਪੰਚਾਂ ਦੇ ਇਲੈਕਸ਼ਨ ਲੜਾਉਣੇ ਨਹੀਂ, ਵਿਕਾਊ ਹੋਏ ਆ, ਬੋਲੀਆਂ ਲੱਗੀਆਂ। ਸੋ ਜਿਹੜੇ ਇਹ ਹਾਲਾਤ ਮੇਰੇ ਪੰਜਾਬ ਦੇ ਬੱਚੇ ਆ ਬਣੇ ਆ, ਕਿਤੇ ਨਾ ਕਿਤੇ ਜਾ ਕੇ ਇਹ ਪੰਜਾਬ ਦੇ ਯੂਥ ਦੇ ਲਈ ਇੱਕ ਖਤਰੇ ਦੀ ਬਹੁਤ ਵੱਡੀ ਘੰਟੀ ਸਾਬਤ ਹੋਏ ਨੇ। ਕਿਉਂਕਿ ਕੱਲ੍ਹ ਜੋ ਮੰਜ਼ਰ ਹੋਇਆ, ਨਰੇਸ਼ ਕਟਾਰੀਆ ਸਾਹਿਬ ਦਾ ਅੱਜ ਬਿਆਨ ਆ ਰਿਹਾ ਸੀ ਕਿ ਮੈਂ ਗੁਰਦੁਆਰੇ ਚੜ੍ਹਨ ਨੂੰ ਤਿਆਰ ਹਾਂ, ਮੈਨੂੰ ਇਸ ਘਟਨਾ ਦਾ ਕੋਈ ਪਤਾ ਨਹੀਂ, ਸਾਡੇ ਕਿਸੇ ਵੀ ਵਰਕਰ ਵੱਲੋਂ ਕੋਈ ਇਸ ਤਰ੍ਹਾਂ ਦੀ ਹੁੱਲੜਬਾਜ਼ੀ ਜਾਂ ਹਰਕਤ ਨਹੀਂ ਕੀਤੀ ਗਈ। ਤੇ ਕਟਾਰੀਆ ਸਾਹਿਬ, 3 ਦਿਨ ਹੋ ਗਏ ਸੀ ਇਕੱਠ ਹੁੰਦਿਆਂ ਨੂੰ, ਸਾਰੀਆਂ ਪੂਰੀਆਂ ਅਪੀਲਾਂ ਦਲੀਲਾਂ ਬਣੀਆਂ ਹੋਈਆਂ ਸੀਗੀਆਂ। ਸੋ ਬਹੁਤ ਸਾਰੇ ਵੀਰਾਂ ਦੇ ਕਮੈਂਟ ਇਹ ਵੀ ਆਏ ਜੀ, ਜਿਹੋ ਜਿਹਾ ਬੀਜਣਾ ਉਹੋ ਜਿਹਾ ਵੱਢਣਾ, ਇਹਨਾਂ ਨੇ ਇਸ ਤਰ੍ਹਾਂ ਕੀਤਾ ਤੇ ਇਸ ਤਰ੍ਹਾਂ ਹੋਇਆ। ਜੇ ਪਹਿਲੀਆਂ ਸਰਕਾਰਾਂ ਨੇ ਮਾੜਾ ਕੀਤਾ ਤਾਂ ਲੋਕਾਂ ਨੇ ਉਹ ਸਰਕਾਰਾਂ ਨਕਾਰੀਆਂ, ਲੋਕਾਂ ਨੇ ਉਹਨਾਂ ਸਰਕਾਰਾਂ ਨੂੰ ਮੂੰਹ ਨਹੀਂ ਲਾਇਆ, ਚਾਹੇ ਸ਼੍ਰੋਮਣੀ ਅਕਾਲੀ ਦਲ ਸੀ, ਚਾਹੇ ਕਾਂਗਰਸ ਸੀ। ਆਮ ਆਦਮੀ ਪਾਰਟੀ ਨੂੰ ਲੋਕ ਇਸ ਕਰਕੇ ਸੱਤਾ ਦੇ ਵਿੱਚ ਲੈ ਕੇ ਆਏ ਸੀ ਕਿ ਪਹਿਲੀਆਂ ਸਰਕਾਰਾਂ ਨੇ ਕੁਛ ਨਹੀਂ ਕੀਤਾ, ਐਤਕੀਂ ਇਹਨਾਂ ਨੂੰ ਦੇਖ ਲਓ। ਤੇ ਫਿਰ ਬਈ ਤੁਸੀਂ ਆਮ ਕਿੱਥੋਂ ਰਹਿ ਗਏ? ਤੁਸੀਂ ਵੀ ਤਾਂ ਖਾਸ ਬਣ ਗਏ। ਸੋ ਜਿਹੜੇ ਮੇਰੇ ਵੀਰ ਕਹਿੰਦੇ ਸੀ ਨਾ, ਜਿਹੋ ਜਿਹਾ ਕੁਲਬੀਰ ਜੀਰੇ ਨੇ ਬੀਜਿਆ ਉਹੋ ਜਿਹਾ ਵੱਢਿਆ, ਉਹਨਾਂ ਭਰਾਵਾਂ ਨੂੰ ਮੈਂ ਇੱਕ ਗੱਲ ਦੱਸ ਦੇਣੀ ਚਾਹੁੰਦੀ ਹਾਂ ਵੀ ਕੁਲਬੀਰ ਜੀਰੇ ਨੇ ਜੇ ਸਰਪੰਚ ਬਣਾਏ ਸੀ ਨਾ, ਉਹਨੇ ਪਿੰਡਾਂ ਦੇ ਵਿੱਚ ਜਾ ਕੇ ਬਾਹਾਂ ਖੜ੍ਹੀਆਂ ਕਰਾ ਲਈਆਂ ਸੀ, ਕਿਸੇ ਦਾ ਜਾਨੀ ਮਾਨੀ ਨੁਕਸਾਨ ਨਹੀਂ ਸੀ ਕੀਤਾ। ਤੇ ਜੇ ਕਿਤੇ ਇੱਕ ਅੱਧੀ ਜਗ੍ਹਾ ਤੇ ਲੜਾਈ ਹੋਈ ਸੀ, ਉਹ ਅਗਲਿਆਂ ਨੇ ਆਪਦੀਆਂ ਰੰਜਿਸ਼ਾਂ ਕੱਢੀਆਂ ਸੀ, ਨਾ ਕਿ ਉਹ ਇਲੈਕਸ਼ਨ ਦੇ ਕਾਰਨ ਹੋਈਆਂ ਸੀ। ਸੋ ਇੱਥੇ ਜਿਹੜਾ ਨੰਗਾ ਨਾਚ ਨਚਾਇਆ ਗਿਆ, ਕਿਵੇਂ ਦੁਕਾਨਾਂ ਦੇ ਉੱਤੇ ਚੜ੍ਹ ਕੇ ਕਿਸ ਤਰ੍ਹਾਂ ਰੋੜੇ ਵਰ੍ਹਾਏ ਗਏ। ਕਟਾਰੀਆ ਸਾਹਿਬ ਕਹਿ ਰਹੇ ਸੀ ਕਿ ਨੰਗੀਆਂ ਕਿਰਪਾਨਾਂ ਸੀ, ਡੰਡੇ ਸੀ ਇਹਨਾਂ ਕੋਲੇ। ਤੇ ਦੂਜੇ ਪਾਸੇ ਕਿਹੜਾ ਭਰਾਵਾ ਗੁਲਾਬ ਦੇ ਫੁੱਲ ਲੈ ਕੇ ਖੜ੍ਹੇ ਸੀ? ਦੂਜੇ ਪਾਸੇ ਇਹੋ ਹੀ ਕੁਛ ਦੂਸਰੇ ਪਾਸੇ ਸੀ। ਸੋ ਇਹ ਜਿਹੜਾ ਹੋਇਆ ਬਹੁਤ ਮੰਦਭਾਗਾ ਹੋਇਆ, ਰੱਬ ਨਾ ਕਰੇ ਇਹਦੇ ਵਿੱਚ ਕਈਆਂ ਨੌਜਵਾਨਾਂ ਦੀ ਜਾਨ ਵੀ ਜਾ ਸਕਦੀ ਸੀ। ਸ਼ੁਕਰ ਆ ਉਸ ਅਕਾਲ ਪੁਰਖ ਵਾਹਿਗੁਰੂ ਦਾ ਕਿ ਜਿਹੜੇ ਅਕਾਲ ਪੁਰਖ ਵਾਹਿਗੁਰੂ ਨੇ ਮਿਹਰ ਭਰਿਆ ਹੱਥ ਰੱਖਿਆ।
ਸੋ ਇਹ ਜਿਹੜੇ ਹਾਲਾਤ ਤਣਾਅਪੂਰਵਕ ਸੀ, ਇਹ ਜਿਹੜੀ ਘਟਨਾਕ੍ਰਮ ਆ, ਇਹ ਕੋਈ ਅਚਾਨਕ ਨਹੀਂ ਹੋਈ। ਜੇ ਆਪਾਂ ਅਚਾਨਕ ਕਹੀਏ, ਮੈਂ ਸੀਐਮ ਭਗਵੰਤ ਮਾਨ ਸਾਹਿਬ ਤੁਹਾਨੂੰ ਕਹਿਣਾ ਚਾਹੁੰਦੀ ਹਾਂ, ਇਹ ਘਟਨਾ ਅਚਾਨਕ ਨਹੀਂ ਘਟਣ ਵਾਲੀ ਹੋਈ। 4 ਦਿਨ ਪਹਿਲਾਂ ਇਸ ਘਟਨਾ ਨੂੰ ਅੰਜਾਮ ਦੇਣ ਲਈ ਲੋਕਾਂ ਦੇ ਵਿੱਚ ਵਾਰਤਾਲਾਪ ਹੋ ਰਿਹਾ ਸੀ, ਲੋਕਾਂ ਦੇ ਵਿੱਚ ਇਹ ਗੱਲ ਮੈਸੇਜ ਛੱਡੀ ਜਾ ਰਹੀ ਸੀ ਵੀ ਆਉਣ ਦੇ ਕੇਰਾਂ। ਮੇਨ ਟਾਰਗੇਟ ਕੁਲਬੀਰ ਜੀਰੇ ਨੂੰ ਹੀ ਮੰਨਿਆ ਗਿਆ ਸੀ। ਮਾਨ ਸਾਹਿਬ, ਇਸ ਚੀਜ਼ ਦੀ ਜਿੱਥੇ ਮਰਜ਼ੀ ਜਿਵੇਂ ਮਰਜ਼ੀ ਤੁਸੀਂ ਪੜਤਾਲ ਕਰਾ ਲਓ, ਕਿਸੇ ਵਰਕਰ ਨਾਲ ਰੋਸ ਨਹੀਂ ਸੀ ਉਹਨਾਂ ਦਾ, ਉਹਨਾਂ ਦੀ ਸਿੱਧੀ ਟੱਕਰ ਕੁਲਬੀਰ ਜੀਰੇ ਨਾਲ ਸੀ। ਜਿਹੜਾ ਕੁਛ ਉਹਨਾਂ ਨੇ ਕਿਹਾ, ਉਹਨਾਂ ਨੇ ਕੀਤਾ। ਪਰ ਗੱਲ ਇਹ ਨਹੀਂ ਕਿ ਹੋ ਕੀ ਗਿਆ, ਗੱਲ ਇਹ ਆ ਕਿ ਇਹਦਾ ਅੰਜਾਮ ਕੀ ਨਿਕਲਣਾ ਹੁਣ, ਆਉਣ ਵਾਲੇ ਲੋਕਾਂ ਦੇ ਵਿੱਚ ਇਹਦਾ ਮੈਸੇਜ ਕੀ ਜਾਣਾ ਹੁਣ। ਅੱਛਾ, ਜਿਹੜੇ ਸਾਵਣ ਮੱਲ ਸਕੂਲ ਦੇ ਵਿੱਚ ਕਾਗਜ਼ ਭਰੀਦੇ ਸੀ, ਉਸ ਸਾਵਣ ਮੱਲ ਸਕੂਲ ਦੇ ਵਿੱਚ ਉਸ ਭਵਿੱਖ ਦੇ ਪੇਪਰ ਚੱਲ ਰਹੇ ਸੀ, ਜਿਹੜਾ ਭਵਿੱਖ ਸਾਡਾ ਆਉਣ ਵਾਲੇ ਸਾਡੇ ਸਮਾਜ ਦਾ ਸੁਨਹਿਰੀ ਭਵਿੱਖ ਜਿਹਨੂੰ ਕਹਿੰਦੇ ਆ, ਅਸੀਂ ਕਹਿੰਦੇ ਆ ਨਾ ਬੱਚੇ ਸਾਡੇ ਪੰਜਾਬ ਦਾ ਸੁਨਹਿਰੀ ਭਵਿੱਖ ਆ। ਕੱਲ੍ਹ ਉਸ ਸੁਨਹਿਰੀ ਭਵਿੱਖ ਨੂੰ ਕੀ ਮੈਸੇਜ ਗਿਆ ਹੋਊਗਾ? ਕੱਲ੍ਹ ਉਸ ਸੁਨਹਿਰੀ ਭਵਿੱਖ ਨੂੰ ਇੱਕ ਹੀ ਮੈਸੇਜ ਗਿਆ ਮਾਨ ਸਾਹਿਬ, ਉਹ ਮੈਸੇਜ ਇਹ ਗਿਆ ਕਿ ਹਾਂ, ਇਲੈਕਸ਼ਨ ਆਉਣਗੇ, ਗੁੰਡਾਗਰਦੀ ਹੋਊਗੀ, ਨੰਗਾ ਨਾਚ ਗੁੰਡਾਗਰਦੀ ਦਾ ਹੋਊਗਾ। ਹੈਰਾਨ ਆ ਮੈਂ ਕਿ ਜੇ ਕੋਈ ਪੇਪਰ ਭਰਦਾ ਵੀ ਆ ਤਾਂ ਉਹਦੇ ਘਰ ਤੱਕ ਧਮਕੀਆਂ ਦਵਾਈਆਂ ਜਾਂਦੀਆਂ ਕਿ ਜਾਂ ਤਾਂ ਪੇਪਰ ਚੱਕ ਲੈ ਤੇ ਨਹੀਂ ਮੈਂ ਫਲਾਨੀ ਜੇਲ੍ਹ 'ਚੋਂ ਫਲਾਨਾ ਗੁੰਡਾ ਬੋਲਦਾ। ਉਹ ਉਹਨਾਂ ਦੇ ਨਾਂ 'ਤੇ ਜਿਹੜੇ ਪਹਿਲਾਂ ਨੌਜਵਾਨ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਆ, ਉਹਨਾਂ ਦੇ ਨਾਂ 'ਤੇ ਅੱਜ ਹੋਰ ਲੋਕ ਆਣ ਕੇ ਉਹਨਾਂ ਦਾ ਨਾਂ ਵੀ ਬਦਨਾਮ ਕਰ ਰਹੇ ਆ ਤੇ ਸਟੰਟਬਾਜ਼ੀਆਂ ਕਰ ਰਹੇ ਆ। ਪਰ ਮਾਨ ਸਾਹਿਬ, ਇਹ ਗੱਲ ਪੱਕੀ ਆ, 100% ਪੱਕੀ ਆ ਇਹ ਗੱਲ ਕਿ ਜਿਹੜੀਆਂ ਸਰਪੰਚੀਆਂ ਉਹ ਲੱਖਾਂ ਦੇ ਵਿੱਚ ਵਿਕੀਆਂ ਨੇ। ਇਹ ਚੀਜ਼ ਦੇ ਸਬੂਤ ਲੈਣੇ ਚਾਹੋ, ਤੁਹਾਨੂੰ ਸਬੂਤ ਵੀ ਮਿਲ ਜਾਣਗੇ। ਤੇ ਉਸ ਤੋਂ ਵੱਡੀ ਦੁਖਾਂਤ ਦੀ ਗੱਲ ਇਹ ਆ ਕਿ ਜਿਹੜੇ ਤੁਹਾਡੇ ਆਪ ਦੇ ਵਰਕਰ ਸੀ, ਆਮ ਆਦਮੀ ਪਾਰਟੀ ਦੇ ਪਹਿਲੇ ਵਰਕਰ ਪਿੰਡਾਂ ਦੇ ਵਿੱਚੋਂ ਉੱਠੇ ਹੋਏ ਸੀ, ਉਹਨਾਂ ਵਰਕਰਾਂ ਨੂੰ ਅੱਖੋਂ ਪਰੋਖੇ ਕੀਤਾ ਗਿਆ। ਚਾਹੇ ਤਾਂ ਗੱਲ ਕਰ ਲਈਏ ਆਪਾਂ ਮਨਸੀਆਂ ਦੀ, ਚਾਹੇ ਸ਼ਾਹਵਾਲਾ, ਕਿਸੇ ਵੀ ਕਈ ਪਿੰਡਾਂ ਦੀ ਗੱਲ ਕਰ ਲਓ, ਹਰ ਪਿੰਡ ਦੇ ਵਿੱਚ, ਚਾਹੇ ਗੱਲ ਕਰ ਲਈਏ ਡਿਸਟ੍ਰਿਕਟ ਫਿਰੋਜ਼ਪੁਰ ਦੇ ਨਾਲ ਲੱਗਦੇ ਪਿੰਡਾਂ ਦੀ, ਉਹਨਾਂ ਲੋਕਾਂ ਨੂੰ ਅੱਖੋਂ ਪਰੋਖੇ ਕੀਤਾ ਗਿਆ ਜਿਹੜੇ ਤੁਹਾਡੇ ਆਮ ਆਦਮੀ ਪਾਰਟੀ ਦੀ ਜਿਨ੍ਹਾਂ ਨੇ ਨੀਂਹ ਰੱਖੀ ਸੀ, ਜਿਹੜੀਆਂ ਉਹ ਇੱਟਾਂ ਸਿੱਟੀਆਂ ਗਈਆਂ ਜਿਨ੍ਹਾਂ ਇੱਟਾਂ ਨੇ ਮਜ਼ਬੂਤੀ ਦਿੱਤੀ ਸੀ ਤੁਹਾਨੂੰ, ਖੁਰਲ ਖੁਰਲ ਕੇ ਉਹਨਾਂ ਨੂੰ ਬਾਹਰ ਸਿੱਟਿਆ ਗਿਆ।
ਤੇ ਕਹਿੰਦੇ ਹੁੰਦੇ ਆ, ਜਿੱਥੇ ਵਰਕਰ ਦੀ ਕਦਰ ਨਾ ਹੋਵੇ, ਉਹ ਸਰਕਾਰਾਂ ਬਹੁਤੀ ਦੇਰ ਨਹੀਂ ਚੱਲਦੀਆਂ। ਪੁੱਛ ਕੇ ਵੇਖੋ ਪਹਿਲੀਆਂ ਸਰਕਾਰਾਂ ਨੂੰ, ਪੁੱਛ ਕੇ ਵੇਖੋ ਸ਼੍ਰੋਮਣੀ ਅਕਾਲੀ ਦਲ ਤੋਂ, ਉਹਨਾਂ ਨੇ ਆਪਦੇ ਵਰਕਰਾਂ ਦੀ ਕਦਰ ਨਹੀਂ ਕੀਤੀ। ਪੁੱਛ ਕੇ ਵੇਖੋ ਕਾਂਗਰਸ ਤੋਂ, ਉਹਨਾਂ ਨੇ ਵੀ ਆਪਦੇ ਪਹਿਲੇ ਤਜਰਬੇਕਾਰ ਵਰਕਰਾਂ ਦੀ ਕਦਰ ਨਹੀਂ ਸੀ ਕੀਤੀ, ਤੇ ਜਿਹਦੇ ਹਾਲਾਤ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸਾਡੇ ਸਾਹਮਣੇ ਕੀ ਚੱਲੇ ਨੇ। ਸੋ ਇਸ ਲਈ ਮੈਂ ਬੇਨਤੀ ਕਰਦੀ ਹਾਂ ਕਿ ਤੁਸੀਂ ਲੋਕ ਆ ਜਿਹੜੇ ਸੰਭਲ ਜੋ, ਮਾਵਾਂ ਦੇ ਪੁੱਤ ਨਾ ਮਰਵਾਓ। ਇਹ ਸਾਰੇ ਲੋਕਾਂ ਨੂੰ ਪਤਾ ਕਿ ਇੰਦਰਜੀਤ ਸਿੰਘ ਜੀਰਾ ਨੇ ਜੀਰੇ ਲਈ ਕੀ ਕੀਤਾ ਸੀ, ਜਾਂ ਜਿਹੜੇ ਵਰਕਰ ਦਾ ਹੱਥ ਫੜਦਾ ਸੀ, ਉਸ ਬੰਦੇ ਨੇ ਕਦੇ ਵਰਕਰ ਦਾ ਹੱਥ ਨਹੀਂ ਸੀ ਛੱਡਿਆ। ਉਹ ਬੰਦਾ ਕਹਿੰਦਾ ਸੀ, ਇਹ ਵਰਕਰ ਨਹੀਂ, ਇਹ ਮੇਰੀ ਸੱਜੀ ਤੇ ਖੱਬੀ ਬਾਂਹ। ਪਰ ਆਮ ਆਦਮੀ ਪਾਰਟੀ ਵਾਲਿਓ, ਰਿਕਾਰਡਿੰਗਾਂ ਪਈਆਂ ਨੇ ਤੁਹਾਡੇ ਵਰਕਰਾਂ ਦੀਆਂ, ਜਿਨ੍ਹਾਂ ਦੇ ਨਾਲ ਤੁਸੀਂ ਜੋ ਕੀਤਾ, ਤੇ ਬਾਜ ਆ ਜਾਓ ਇਹਨਾਂ ਚੀਜ਼ਾਂ ਤੋਂ। ਦੇਖੋ, ਖਾੜੇ 'ਚ ਮੱਲ ਘੁਲਦੇ ਵੀ ਆਏ ਆ, ਢਹਿੰਦੇ ਵੀ ਆਏ ਆ, ਜਿੱਤ ਹਾਰ ਵੀ ਹੋਣੀ ਆ। ਜੇ ਤੁਸੀਂ ਵਿਕਾਸ ਹੀ ਇੰਨਾ ਕੀਤਾ, ਤੁਹਾਨੂੰ ਡਰ ਕਿਹੜੀ ਗੱਲ ਦਾ? ਤੁਹਾਨੂੰ ਤਾਂ ਗੁੰਡਾਗਰਦੀ ਕਰਨੀ ਨਹੀਂ ਚਾਹੀਦੀ। ਤੁਹਾਡੇ ਵਿਕਾਸ ਦੇ ਮੂੰਹ ਨੂੰ ਤੁਹਾਨੂੰ ਵੋਟਾਂ ਪੈਣੀਆਂ। ਬਾਜ ਆ ਜਾਓ ਇਹਨਾਂ ਚੀਜ਼ਾਂ ਤੋਂ, ਇਹਨਾਂ ਦੇ ਵਿੱਚ ਕੁਛ ਨਹੀਂ ਲੱਗਿਆ। ਕਹਿੰਦੇ ਆ ਦੁਸ਼ਮਣੀ ਵਧਾਇਆਂ ਵੱਧਦੀ ਆ ਤੇ ਦੋ ਪਿਆਰ ਦੇ ਮਿੱਠੇ ਬੋਲ ਬੋਲਿਆਂ ਨਾਲ ਹੀ ਘਟਾਇਆਂ ਘਟ ਜਾਂਦੀ ਆ। ਭਾਜੀਆਂ ਜੇ ਪਾਉਂਦੇ ਰਹੋਗੇ, ਇੱਕ ਭਾਜੀ ਪਾਜੂ, ਦੂਜਾ ਲਾਹੁਣ ਤੇ ਹੋ ਜੂ, ਦੂਜਾ ਪਾਜੂ, ਦੂਜਾ ਲਾਹੁਣ ਤੇ ਹੋ ਜੂ। ਆਮ ਲੋਕਾਂ ਦਾ ਭਵਿੱਖ ਨਹੀਂ ਹੈਗਾ। ਜੇ ਲੋਕੋ ਇਹ ਗੱਲਾਂ ਸਹੀ ਨੇ ਤੇ ਇਹਨਾਂ ਨੂੰ ਸ਼ੇਅਰ ਕਰ ਦਿਓ।